वंदे मातरम। हर इंतजार है जहां को।
ਅਤਿਥੀ ਦੇਵੋ ਭਵਾ ਭਾਰਤੀ ਸੱਭਿਅਤਾ ਦਾ ਅਹਿਮ ਹਿੱਸਾ ਹੈ, ਪਰ ਕਈ ਲੋਕ ਅਜਿਹੇ ਨੇ ਜੋ ਇਸ ਤੋਂ ਉਲਟ ਦੇਸ਼ ਨੂੰ ਸ਼ਰਮਸਾਰ ਕਰਦੇ ਨੇ। ਅਜਿਹਾ ਹੀ ਹੋਇਆ Chandigarh ਵਿੱਚ। ਇੱਥੇ ਇੱਕ ਆਟੋ ਚਾਲਕ ਨੇ ਵਿਦੇਸ਼ੀ ਮੂਲ ਦੀ ਔਰਤ ਨਾਲ ਬਲਾਤਕਾਰ ਦੀ ਕੋਸ਼ਿਸ਼ ਕੀਤੀ ਅਤੇ ਕੁੱਟਮਾਰ ਕੀਤੀ। ਮੁਲਜ਼ਮ ਸੁਭਾਸ਼ ਮਨੀ ਮਾਜਰਾ ਦਾ ਰਹਿਣ ਵਾਲਾ ਹੈ ਤੇ ਇਸ ਵੇਲੇ ਨਿਆਂਇਕ ਹਿਰਾਸਤ ਵਿੱਚ ਹੈ। ਮਾਮਲਾ ਸ਼ੁੱਕਰਵਾਰ ਰਾਤ ਕਰੀਬ 11:30 ਵਜੇ ਦਾ ਹੈ। ਮਿਸਰ ਦੀ ਇੱਕ ਔਰਤ ਜੋ Chandigarh 'ਚ ਇੱਕ ਸਮਾਜ ਸੇਵੀ ਸੰਸਥਾ ਨਾਲ ਕੰਮ ਕਰਦੀ ਹੈ, ਉਹ ਐਲਾਂਟੇ ਮਾਲ ਤੋਂ ਫਿਲਮ ਦੇਖ ਪਰਤ ਰਹੀ ਸੀ। ਘਰ ਜਾਣ ਲਈ ਉਸਨੇ ਆਟੋ ਲਿਆ। ਹੁਸ਼ਿਆਰੀ ਵਰਤਦਿਆਂ ਸਾਵਧਾਨੀ ਵਜੋਂ ਮਹਿਲਾ ਨੇ ਆਟੋ 'ਚ ਬੈਠਦਿਆਂ ਹੀ GPS system ਤੇ ਆਪਣਾ ਰੂਟ ਟਰੈਕ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹੀ ਹੋਇਆ ਜਿਸ ਦਾ ਮਹਿਲਾ ਨੂੰ ਡਰ ਸੀ। ਆਟੋ ਵਾਲਾ ਗਲਤ ਰੂਟ ਤੇ ਲੈ ਗਿਆ। ਜਦੋਂ ਮਹਿਲਾ ਨੇ ਆਟੋ ਰੁਕਵਾਉਣਾ ਚਾਹਿਆ ਤਾਂ ਉਸਨੇ ਸਪੀਡ ਵਧਾ ਦਿੱਤੀ। ਮਹਿਲਾ ਕਿਸੇ ਤਰ੍ਹਾਂ ਆਟੋ ਤੋਂ ਉਤਰੀ ਤਾਂ ਉਸਨੇ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਰੌਲਾ ਸੁਣ ਕੇ ਦੋ ਰਾਹਗੀਰ ਮਦਦ ਲਈ ਆਏ ਅਤੇ ਆਟੋ ਚਾਲਕ ਭੱਜ ਨਿਕਲਿਆ। ਤੁਰੰਤ ਬਾਅਦ ਮਹਿਲਾ ਨੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਆਟੋ ਨੰਬਰ ਦੇ ਆਧਾਰ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਲਿਆ ਤੇ ਹੁਣ ਅਗਲੀ ਕਾਰਵਾਈ ਜਾਰੀ ਹੈ। ਜਿਸ ਤਰ੍ਹਾਂ ਇੱਕ ਆਟੋ ਚਾਲਕ ਨੇ ਦੇਸ਼ ਦੀ ਮਹਿਮਾਨ ਨਵਾਜ਼ੀ ਤੇ ਧੱਬਾ ਲਾਉਣ ਦੀ ਕੋਸ਼ਿਸ਼ ਕੀਤੀ, ਉਸ ਦੇ ਉਲਟ ਦੋ ਰਾਹਗੀਰਾਂ ਨੇ ਮਦਦ ਕਰਕੇ ਅਤਿਥੀ ਦੇਵੋ ਭਵਾ ਦੀ ਮਿਸਾਲ ਕਾਇਮ ਕੀਤੀ। ਮਿਸਰ ਦੀ ਇਸ ਮਹਿਲਾ ਦੀ ਵੀ ਤਾਰੀਫ ਕਰਨੀ ਹੋਏਗੀ ਜਿਸ ਨੇ ਹੁਸ਼ਿਆਰੀ ਵਰਤਦਿਆਂ ਆਪਣੀ ਜਾਨ ਬਚਾਈ।
वंदे मातरम। हर इंतजार है जहां को।